Guru Ravidass Tiger force ਅਤੇ ਵੱਖ-ਵੱਖ ਜਥੇਬੰਦੀਆਂ ਸਭਾਵਾਂ ਦੇ ਵੱਲੋਂ Himachal Pradesh ਪ੍ਰਸ਼ਾਸਨ ਨੂੰ ਦਿੱਤਾ ਗਿਆ 7 ਦਿਨਾਂ ਦਾ ਸਮਾਂ। ਪਿਛਲੇ ਦਿਨੀ Amit Valmiki ਅਤੇ ਉਸ ਦੇ ਪਰਿਵਾਰ ਦੇ ਉੱਤੇ ਕੁਝ ਲੋਕਾਂ ਦੇ ਵੱਲੋਂ ਝੂਠੇ ਪਰਚੇ ਪਵਾਏ ਗਏ ਸਨ। ਉਹਨਾਂ ਪਰਚਿਆਂ ਨੂੰ ਰੱਦ ਕਰਵਾਉਣ ਅਤੇ Amit Valmiki ਦੇ ਵੱਲੋਂ ਜਿਸ ਵਿਅਕਤੀ ਦੇ ਉੱਪਰ SC ST act ਦਾ ਪਰਚਾ ਦਰਜ ਕਰਵਾਇਆ ਗਿਆ ਸੀ, ਭਵਿੰਦਰ ਰਾਣਾ ਨੂੰ ਗ੍ਰਿਫਤਾਰ ਕਰਨ ਦੀ ਮੰਗ ਕੀਤੀ ਗਈ। ਵੀਡੀਓ ਨੂੰ ਪੂਰਾ ਦੇਖੋ। ਦੇਖੋ Himachal Pradesh ਦੇ ਪ੍ਰਸ਼ਾਸਨ ਦੇ ਨਾਲ Guru Ravidass Tiger force ਦੇ ਪ੍ਰਧਾਨ ਜੱਸੀ ਤੱਲਣ ਨੇ ਕੀ ਕਿਹਾ। ਵੀਡੀਓ ਨੂੰ ਸ਼ੇਅਰ ਕਰ ਦਿਓ ਜੀ।
ਸਾਡਾ ਫਰਜ਼ ਹੈ ਪਹਿਲਾਂ ਅਲਟੀਮੇਟ ਨਹੀਂ ਕਾਰਵਾਈ ਹੁੰਦੀ ਤਾਂ ਹਿਮਾਚਲ ਬੰਦ ਤੇ ਪੰਜਾਬ ਬੰਦ, ਤੁਹਾਡਾ ਵਾਅਦਾ ਕਰ ਆਪਾਂ ਜ਼ਿਆਦਾ ਸਮਾਂ ਨਹੀਂ ਦੇਣਾ ਵੀ 7 ਦਿਨ ਦਾ ਜਿਹੜਾ ਟਾਈਮ ਰੱਖਣਾ। ਇਹਨਾਂ ਨੇ ਵੀ ਬੋਲਿਆ, ਅਸੀਂ ਆਪਣੀ Guru Ravidass Tiger force ਵੱਲੋਂ ਵੀ ਕਹਿ ਰਹੇ ਹਾਂ ਵੀ ਜਿਹੜਾ ਅੱਜ ਮੰਗ ਪੱਤਰ ਆ ਉਹ ਸਿਰਫ 7 ਦਿਨ ਦਾ। ਜੇਕਰ 7 ਦਿਨਾਂ ਵਿੱਚ ਜਿਹੜੇ ਸਾਡੇ ਵੀਰ ਦੇ ਉੱਪਰ ਨਜਾਇਜ਼ ਜਿਹੜੀ ਆ FIR ਦਿੱਤੀ ਉਹ ਰੱਦ ਨਾ ਕੀਤੀ ਗਈ ਤਾਂ ਆਪਾਂ 8ਵੇਂ ਦਿਨ ਜਿਹੜਾ ਪੰਜਾਬ ਦੇ ਵਿੱਚ ਵੱਡੀ ਮੀਟਿੰਗ ਕਰਕੇ ਜਿਹੜੀ ਆ ਇੱਥੇ ਦੀ ਹਿਮਾਚਲ ਬੰਦ ਦੀ ਗੱਲ ਅਤੇ ਪੰਜਾਬ ਬੰਦ ਦੀ ਗੱਲ ਦੋਨੇ ਜਿਹੜਾ ਪਹਿਲ ਦੇਵਾਂਗੇ। ਅਤੇ ਸਾਡੇ ਵੀਰਾਂ ਨੂੰ ਇਹ ਵੀ ਦੱਸਣਾ ਚਾਹੁੰਦੇ ਆ ਵੀ ਪੂਰਾ ਸਮੁੱਚਾ ਸਮਾਜ ਤੇ ਸੰਤ ਸਮਾਜ, ਅੱਜ ਸੰਤ ਸਮਾਜ ਵੀ ਆਉਣ ਨੂੰ ਤਿਆਰ ਸੀ, ਹੋਰ ਕਈ ਸਾਥੀ ਬਹੁਤ ਵੱਡੀ ਮਾਤਰਾ 'ਚ ਆਉਣ ਨੂੰ ਤਿਆਰ ਸੀ, ਪਰ ਇੱਥੇ ਦੇ ਪ੍ਰਸ਼ਾਸਨ ਨੇ ਕਿਹਾ ਵੀ ਤੁਸੀਂ ਜਿਹੜੇ ਤੁਹਾਡੇ ਮੇਨ ਸਾਥੀ ਆ ਜਥੇਬੰਦੀ ਦੇ ਉਹ ਆਜੋ, ਸਾਨੂੰ ਮੰਗ ਪੱਤਰ, ਜੇ ਅਸੀਂ ਕਾਰਵਾਈ ਨਹੀਂ ਕਰਾਂਗੇ ਤੇ ਉਸ ਤੋਂ ਬਾਅਦ ਤੁਹਾਡਾ ਜੋ ਐਕਸ਼ਨ ਹੋਊਗਾ ਉਹ ਤੁਸੀਂ ਲੈ ਸਕਦੇ ਹੋ, ਕਿਉਂਕਿ ਆਜ਼ਾਦੀ ਆਪਾਂ ਨੂੰ। ਉਲਟਾ ਜਿਹੜਾ Amit Valmiki ਦੇ ਉੱਪਰ ਪਰਚਾ ਬਣਾਇਆ ਵੀ ਉਹਨਾਂ ਨੇ ਬੰਦੀ ਬਣਾ ਕੇ ਕੁੱਟਮਾਰ ਕਰਕੇ ਸਾਨੂੰ ਦਿੱਤਾ, ਜਦ ਕਿ ਉਹਦੀ ਵੀਡੀਓਗ੍ਰਾਫੀ ਸਾਰੀ ਕਰਕੇ ਉਹ ਥਾਣੇ ਵਿੱਚ ਜਿਹੜਾ ਆ ਉਹ ਬੰਦੇ ਨੂੰ ਜਿਹੜਾ ਫੜਾਇਆ ਗਿਆ ਸੀਗਾ। ਪਰ ਅਫਸੋਸ ਦੀ ਗੱਲ ਹੈ ਜਦੋਂ ਫੜਾਇਆ ਤੇ ਗ੍ਰਿਫਤਾਰੀ ਬਾਅਦ ਵਿੱਚ ਕ੍ਰਾਸ ਕਰਨ ਦੀ ਮਾਤਰ ਅੱਜ ਜਿਹੜੇ ਸਾਡੇ ਲੋਕ ਆ, ਅਮਿਤ ਹੋ ਗਿਆ, ਹੋਰ ਸਾਡੇ ਸਾਥੀ ਆਪਾਂ ਜਿਹਨਾਂ ਦਾ ਉਹ ਵਿਚਾਰਿਆਂ ਨੂੰ ਇੱਥੇ ਦੇ ਜਿਹੜੇ SP ਸਾਹਿਬ ਆ, DC ਸਾਹਿਬ ਆ, ਕਹਿੰਦੇ ਯਾਰ ਤੁਸੀਂ ਪਾਰਕ 'ਚ ਨਹੀਂ ਹੋਣਾ ਵੀ ਤੁਸੀਂ ਆਪਣੇ ਆਪਣੇ ਇੱਧਰ ਸਾਈਡ ਤੇ ਰਹੋ। ਇਹ ਕਿਹੜੀ 307 ਲੱਗੀ ਹੈ ਜਾਂ 302 ਲੱਗੀ ਹੈ, ਇੱਕ 323 ਜਿਹੜੀ ਪੁਰਾਣੀ ਧਾਰਾ ਕਹਿੰਦੇ 341 ਹੁਣ BNS ਆ ਗਈ, IPC ਦੀ ਧਾਰਾ ਜਿਹੜੀ ਚੇਂਜ ਕਰਤੀ। ਅਸੀਂ ਸਾਥੀ ਖੜੇ ਆ, ਜਿੰਨੇ ਸਾਥੀ ਖੜੇ ਆ, ਭੀਮ ਆਰਮੀ ਸਾਡੇ ਵੀਰ ਖੜੇ ਆ ਸਾਰੇ, ਇਹ ਸਾਰਿਆਂ ਦੇ ਪਰਚੇ ਅਸੀਂ ਫੇਰ ਖੜੇ, ਪਰ ਬਾਰ-ਬਾਰ ਉਹੀ ਪਰਚੇ ਦਾ ਡਰਾ ਕਰਕੇ ਜਦੋਂ ਪੁਲਿਸ ਦਾ ਫਰਜ਼ ਆ ਵੀ ਕਿਸੇ ਨੇ ਦਰਖਾਸਤ ਦੇ ਦਿੱਤੀ ਤੇ ਉਹਦੇ ਉੱਪਰ ਐਕਸ਼ਨ ਲੈਣਾ, ਪਰ ਉਹਦਾ ਨਿਆਂ ਕਿਉਂ ਦੇਣਾ, ਇਹ ਵੀ ਸੀਨੀਅਰ ਅਫਸਰ ਕੋਰਟਾਂ ਬੈਠੀਆਂ। ਪਰ ਅੱਜ ਇੱਥੇ ਜੇ ਆਪਾਂ ਪਹੁੰਚੇ ਆ ਤੇ ਰਵਿਦਾਸੀਆ ਸਮਾਜ, Valmiki Samaj ਦੇ ਜਿਹੜੇ ਹਿਮਾਚਲ ਦੇ ਸਾਰੇ ਵਸਨੀਕ ਜਿਹੜੇ ਲੋਕ ਆ, ਜੋ ਅੱਜ ਸਾਡੇ ਛੋਟੇ ਜਿਹੇ ਸੁਨੇਹੇ ਤੇ ਬੜੀ ਜਲਦੀ ਸੁਨੇਹੇ ਤੇ ਜਿਹੜੇ ਸਾਰੇ ਇਕੱਠੇ ਹੋਏ, ਪਹਿਲਾਂ ਸਾਰਿਆਂ ਦਾ ਤਹਿ ਦਿਲੋਂ ਆਪਾਂ ਧੰਨਵਾਦ ਕਰਦੇ ਹਾਂ। ਸਾਡਾ ਫਰਜ਼ ਹੈ ਪਹਿਲਾਂ ਅਲਟੀਮੇਟ ਨਹੀਂ ਕਾਰਵਾਈ ਹੁੰਦੀ ਤਾਂ ਹਿਮਾਚਲ ਬੰਦ ਤੇ ਪੰਜਾਬ ਬੰਦ, ਤੁਹਾਡਾ ਵਾਅਦਾ ਕਰਦੇ।
ਉਹ ਸਾਰਿਆਂ ਨੂੰ ਪਤਾ ਚੱਲੇ ਯਾਰ, ਆਪਾਂ ਡਿਸਪਲਿਨ ਵਾਲੇ ਲੋਕ ਆ ਯਾਰ।
ਸੁਲਿੰਦਰ, ਪਿੱਛੇ ਕਰ ਯਾਰ।
ਆਪਾਂ ਸੰਵਿਧਾਨ ਨੂੰ ਮੰਨਣ ਵਾਲੇ ਲੋਕ ਆ, ਬਾਬਾ ਸਾਹਿਬ ਨੂੰ ਮੰਨਣ ਵਾਲੇ ਲੋਕ ਆ।
ਸੁਲਿੰਦਰ, ਪਿੱਛੇ ਕਰ ਯਾਰ। ਸੁਲਿੰਦਰ, ਪਿੱਛੇ ਕਰ ਯਾਰ।
ਅਫਸਰਾਂ ਨੂੰ ਪਤਾ ਲੱਗਿਆ ਆਪਾਂ ਜਿਹੜੀ ਗੱਲ ਆ ਆਪਣੀ ਪੀਸਫੁਲੀ ਰੱਖਣੀ ਹੈ ਵੀ ਸਾਡੀ ਜਿਹੜੀ ਮੰਗ ਆ ਉਹ ਆ।
ਮੈਡਮ, ਜਰਾ ਸਾਹਮਣੇ ਆਉਣਾ, ਸਾਹਮਣੇ ਹੋ ਜਾਓ ਜਰਾ ਅੱਗੇ।
ਡੀਸੀ ਸਾਹਿਬ, ਬੇਨਤੀ ਹੈ ਵੀ ਸਾਡਾ ਵੀਰ ਜੋ Amit Valmiki, ਉਹਦੇ ਦੇ ਉੱਪਰ ਜਿਹੜਾ ਨਜਾਇਜ਼ ਪਰਚਾ ਕੀਤਾ।
ਸੁਰਿੰਦਰ, ਪਿੱਛੇ ਕਰ ਲੈ ਯਾਰ।
ਦੇਖੋ, ਜਿਹੜੀ ਵੀਡੀਓ ਆ, ਮੈਂ ਹੁਣ ਸਾਰੇ ਮੀਡੀਆ ਵਾਲੇ ਫਿਰ ਕਰਨਾ ਵੀ ਉਹ ਨਾ ਸੁਣਨ ਵਾਲੀ ਵੀਡੀਓ ਆ। ਉਹਦੇ ਵਿੱਚ ਬੜੀ ਸਾਡੇ ਧੀਆਂ ਭੈਣਾਂ ਨੂੰ ਬੜਾ ਅਪਸ਼ਬਦ ਬੋਲਿਆ। ਇਹੀ ਚੀਜ਼ ਐਟਰੋਸਿਟੀ ਜਿਹੜੀ ਆ ਸੰਵਿਧਾਨ ਵਿੱਚ ਕਹਿੰਦੀ ਆ ਵੀ ਐਸਸੀ ਐਕਟ ਜਿਹੜਾ ਆਪਾਂ ਕਹਿੰਦੇ ਆ ਵੀ ਜਿਹੜਾ ਇਦਾਂ ਦਾ ਜਲੀਲ ਕਰੂੰਗਾ ਉਹ ਬੜੀ ਧਰਾਵਾਂ ਆ। ਆਪਾਂ ਵੀ ਬਰੋਬਰ ਦਾ ਚਾਹੁੰਦੇ ਆ ਵੀ ਹਰ ਸਮਾਜ ਜਿਹੜਾ, ਜਦੋਂ ਅਸੀਂ ਸਾਰਿਆਂ ਦਾ ਸਤਿਕਾਰ ਕਰਦੇ ਆ ਤੇ ਸਾਡੇ ਭਾਈਚਾਰੇ ਦਾ ਵੀ ਜਿਹੜਾ ਸਨਮਾਨ ਆ ਉਹ ਬਰੋਬਰ ਹੀ ਹੋਣਾ ਚਾਹੀਦਾ। ਜਦੋਂ ਅਸੀਂ ਕਿਸੇ ਨੂੰ ਜੀ ਕਹਿੰਦੇ ਤੇ ਸਾਨੂੰ ਵੀ ਬੰਦਾ ਜੀ ਕਵੇ, ਪਰ ਪਤਾ ਜਦੋਂ ਸਾਡੀ ਪਿੱਠ ਪਿੱਛੇ ਸਾਡੀਆਂ ਧੀਆਂ ਭੈਣਾਂ ਅੱਜ ਸਾਡੀਆਂ ਆਈਪੀਐਸ ਬਣੀਆਂ, ਆਈਏਐਸ ਬਣੀਆਂ, ਡੀਸੀ ਬਣ ਗਈਆਂ, ਅੱਜ ਜੱਜ ਬਣ ਗਈਆਂ ਜੁਡੀਸ਼ੀਅਲ 'ਚ।
ਫਿਰ ਅੱਗੇ ਨੂੰ ਲੈ ਗਿਆ ਯਾਰ ਤੂੰ। ਮੈਂ ਪਿੱਛੇ ਨੂੰ ਕਰ ਰਿਹਾ ਕੋਈ
ਜਿਹੜਾ ਆਪਾਂ 58 ਪੋਸਟਾਂ ਰੌਲਾ ਪਾਉਂਦੇ ਸੀ, ਪੰਜਾਬ ਬੰਦ ਕਰਾਈ, ਅੱਜ ਸਾਡੀ ਜੁਡੀਸ਼ੀਅਲ ਹਾਈ ਕੋਰਟ ਦੇ ਵਿੱਚ ਵੀ ਜੱਜ ਜਿਹੜੇ ਆ ਉਹ ਵਾਲਮੀਕ ਭਾਈਚਾਰੇ ਰਵਿਦਾਸੀ ਭਾਈਚਾਰੇ ਬਣੇ।
ਇੱਕ ਮਿੰਟ ਪਿੱਛੇ ਬਸ ਠੀਕ।
ਇੰਨੇ ਪੜ੍ਹੇ ਲਿਖੇ ਬਾਅਦ ਸਾਨੂੰ ਜਦੋਂ ਇਹ ਗੰਦੇ ਸ਼ਬਦ ਬੋਲਦੇ ਆ ਨਾ ਤੇ ਬੜੀ ਮਨ ਨੂੰ ਠੇਸ ਪਹੁੰਚਦੀ ਹੈ। ਇਸੇ ਕਰਕੇ ਰੋਸ ਵਜੋਂ ਉਹ ਬੰਦੇ ਨੂੰ ਇਹਨਾਂ ਨੇ ਫੜ ਕੇ ਥਾਣੇ ਦਿੱਤਾ ਸੀ, ਪਰ ਜਿਹੜਾ ਪਰਚਾ ਉੱਤੇ ਕੀਤਾ, ਹੁਣ ਕਿਸੇ ਦੀ ਧੀ ਭੈਣ ਨੂੰ ਆਪਾਂ ਗਾਲਾਂ ਕੱਢਾਂਗੇ, ਅਗਲਾ ਕੀ ਕਰੂਗਾ?
ਨਹੀਂ, ਉਹ ਤਾਂ ਸਮਾਜ ਸੇਵੀ ਨਾਲ ਲੋਕਾਂ ਦੀ ਸੇਵਾ ਕਰਦੇ, ਉਹਨਾਂ ਨੇ
ਸਾਡਾ ਫਰਜ਼ ਆ ਵੀ
2 ਮਿੰਟ, 2 ਮਿੰਟ, ਸ਼ਾਰਟ
ਕਦੀ ਗਲਤ ਨਹੀਂ ਕੀਤਾ।
ਉਹਨੂੰ ਜਿਹੜਾ ਆ ਆਪਾਂ ਥਾਣੇ ਜੋ ਬਣਿਆ, ਚਲੋ ਆਪਾਂ ਨਹੀਂ ਕਹਿੰਦੇ ਉਹਨੇ ਫੜ ਕੇ ਫੜਾਤਾ, ਇਹ ਪੁਲਿਸ ਨੂੰ ਕੰਪਲੇਂਟ ਦੇਣ ਦਾ ਜਿਹੜਾ ਆਪਣਾ ਰਾਈਟ ਦਾ ਹੀ ਬਣਦਾ ਦਰਖਾਸਤ ਦੇਣੀ।
ਸ਼ਾਰਟ, 2 ਮਿੰਟ ਬੇਟੇ।
ਚਲੋ ਉਹਨਾਂ ਨੂੰ ਰੋਸ ਸੀਗਾ ਵੀ ਸਾਡੀਆਂ ਧੀਆਂ ਭੈਣਾਂ ਨੂੰ ਫੜਾਉਣਾ, ਉਹਨਾਂ ਨੇ ਫੜ ਕੇ ਥਾਣੇ ਦੇ ਦਿੱਤਾ। ਸਾਡਾ ਫਰਜ਼ ਆ ਪਹਿਲਾਂ ਅਲਟੀਮੇਟ ਨਹੀਂ ਕਾਰਵਾਈ ਹੁੰਦੀ ਤਾਂ ਹਿਮਾਚਲ ਬੰਦ ਤੇ ਪੰਜਾਬ ਬੰਦ, ਤੁਹਾਡਾ ਵਾਅਦਾ ਕਰ ਚੱਲੇ ਬੰਦ
ਜੈ ਭੀਮ।
ਆਪਾਂ ਜਿਹੜੀ ਆਪਣਾ ਫਰਜ਼ ਆ ਵੀ ਸਾਹਿਬ ਨੂੰ ਦੇਣਾ, ਆਪਾਂ ਡੀਸੀ ਸਾਹਿਬ ਦੀ ਇੱਕ ਤੁਹਾਡੇ ਨਾਂ ਤੇ ਤੇ ਇੱਕ ਆਪਾਂ ਡੀਜੀਪੀ ਸਾਹਿਬ ਦੇ ਨਾਂ ਤੇ, ਜਿਹੜੇ ਦੋ ਆਪਣੇ ਮੰਗ ਪੱਤਰ ਤੁਹਾਡੇ ਨਾਲ ਮਿਲੇ ਹੁੰਦੇ।
ਸਰ,
ਹੁਣ ਤੁਸੀਂ ਦੱਸੋ
ਮੈਂ ਇੱਕ ਗੱਲ ਕਹਿਣਾ ਚਾਹੁੰਦੀ, ਜੋ ਉੱਤੇ ਗਲਤ ਪਰਚਾ ਆਇਆ ਉਹ ਠੀਕ ਹੈ, ਉਹ ਮੰਨਦੇ ਆ ਨਾ ਜੋ ਵੀ ਉਹਦੇ ਬਾਅਦ ਚ ਸਾਡੀ ਕੁੜੀਆਂ ਨਾਲ ਮਤਲਬ ਜੋ ਉਹਨਾਂ ਨੇ ਗਾਲਾਂ ਗੰਦੀ ਚੂੜੇ ਚ ਮਾਰ ਕੇ ਵੀਡੀਓ ਪਾਈ, ਉਹ ਵੀ ਠੀਕ ਹੈ। ਬਾਅਦ ਚ ਜਦੋਂ ਅਸੀਂ ਉਹਦੇ ਖਿਲਾਫ ਕੰਪਲੇਂਟ ਕੀਤੀ, ਉਲਟਾ ਉਹਦੇ ਖਿਲਾਫ ਹੀ ਪਰਚੇ ਪਾ ਦਿੱਤੇ। ਦੇਖੋ ਕੁੜੀਆਂ ਗਲਤ।
ਹਿਮਾਚਲ ਪੁਲਿਸ ਸੇਮ ਸੇਮ।
ਨਹੀਂ
ਇਹ ਗਲਤ ਹੋਇਆ ਤਾਂ ਆਏ ਆ ਨਾ ਸਾਰੇ, ਉਸੇ ਵਿਸ਼ੇ ਲਈ ਆਏ ਆ, ਫੇਰ ਹੀ ਆਏ ਆ ਨਾ।
ਨਹੀਂ, ਮੇਰੀ ਮੰਮੀ ਪਰ ਪਰਚਾ ਹੀ ਨਹੀਂ, ਮੇਰੀ ਸਿਸਟਰ ਪਰ ਪਰਚਾ, ਮੇਰੇ ਭਰਾਵਾਂ ਪਰ ਪਰਚਾ, ਸਾਰਿਆਂ ਪਰਚੇ ਕੀਤੇ।
ਠੀਕ ਹੈ,
ਜੇ ਨਾ ਹੁੰਦਾ ਤੇ ਆਪਾਂ ਇਕੱਠੇ ਹੋਣਾ ਸੀ।
ਆ ਜੇ ਹੋਇਆ ਤਾਈਓ
ਜੇ ਹੋਇਆ ਤੇ
ਨਹੀਂ, ਮੈਂ
ਆਏ ਸਾਰੇ।
ਸਮੁੱਚਾ ਸਮਾਜ ਖੜਾ।
ਹਾਂ।
ਡੀਸੀ ਸਾਹਿਬ ਨੂੰ ਗੱਲ ਦੱਸ ਰਹੀ ਕਿ ਦੇਖੋ ਉਹਦੀ ਉਸ ਤਰਫ ਤੇ ਐਪਲੀਕੇਸ਼ਨ ਦੇ ਉਲਟੇ ਉਹਦੇ ਪਰ ਕਾਰਵਾਈ ਕਰਨੇ ਪਰ ਉਹਦੇ ਪਰ ਪਰਚੇ ਪਾ ਦਿੱਤੇ, ਕਿੰਨੀ ਗਲਤ।
2 ਮਿੰਟ ਬੋਲ ਦੀ ਸਰ।
आप जस्सी जी, आप कहना जी बोलो, मैं जी करके आपसे बात।
ਸਰ ਨਹੀਂ ਨਹੀਂ ਨਹੀਂ
ऐसा है, आप संविधान में मानते हैं, बाबा साहब ने संविधान में इतना बड़ा रोल है। ये मैं आपको आश्वासन देता हूँ, एसपी साहब से जो भी संविधान के हिसाब से सब कुछ आपके साथ होगा, जो जेन्युइन कार्रवाई होगी बिल्कुल उसके हिसाब से आपके साथ कुछ गलत नहीं होने देंगे।
और जस्सी जी से मैं रेगुलर टच में हूँ।
आपको कोई गलत वो नहीं होने देंगे, ये मेरा आपको भरोसा है।
और हम सर की जवाब दे रहे हैं, इसकी पूरी कार्रवाई होनी चाहिए।
ਸਰ, ਦੋ ਚੀਜ਼ਾਂ ਬੇਨਤੀ ਹੈ।
कुछ गलत नहीं होने देंगे किसी के साथ।
ਹੁਣ ਦੇਖੋ ਜੀ, ਆਹ ਜਿੱਦਾਂ FIR ਹੈ ਆਪਣੇ ਵੱਲੋਂ ਤਾਂ ਜਿਹੜੀ ਉੱਤੇ ਲੱਗੀ ਆ, ਉਹ SC SC act ਲੱਗੀ। ਉਹ ਨਹੀਂ ਪਤਾ ਬੰਦਾ ਘਰ ਰਹਿੰਦਾ ਕਿ ਨਹੀਂ ਰਹਿੰਦਾ। ਤੁਸੀਂ ਦੱਸ ਸਕਦੇ ਵੀ ਰਹਿੰਦਾ ਕਿ ਉਹ ਘਰ ਕਿੱਥੇ ਹੁੰਦਾ ਜਾਂ। ਚਲੋ, ਹੁਣ ਜਿਹੜੀ ਆਪਣੇ ਬੰਦੇ ਦੀ ਲੱਗੀ ਉਹ 323, ਪਹਿਲਾਂ ਕਹਿੰਦੇ ਸੀ 341, ਹੁਣ BNS ਲੱਗ ਗਈ। ਉਹ 'ਚ ਵੀ ਸਾਡੇ ਬੰਦੇ ਵੀ ਗਾਇਬ ਤੇ ਉਹ ਵੀ ਗਾਇਬ। ਆਪਾਂ ਇਹ ਗੱਲ ਕਰਦੇ ਹਾਂ ਵੀ ਆਹ ਤਾਂ ਜਿਹੜੀ ਲੱਗੀ ਆ, ਇਹ ਤਾਂ ਮੈਂ ਉਹਨੂੰ ਬੰਦੇ ਨੂੰ ਕਹਿੰਦਾ ਤੂੰ ਆ ਜਾਂਦਾ, ਕੋਈ ਲੈਵਲ ਫੈਸਲਾ ਯਾਰ। ਸਾਡੇ ਤੇ ਵੀ ਲੱਗੀ ਆ, ਐਟਰੋ ਸਾਡੇ ਵੀ ਲੱਗਾ। ਅਸੀਂ ਨੈਸ਼ਨਲ ਹਾਈਵੇ ਬੰਦ ਕਰ, ਸਾਡੇ ਤੇ ਕਿੰਨੇ ਪਰਚੇ ਆ? ਪਰ ਹੋਣਾ ਚਾਹੀਦਾ ਸੀ। ਆਪਾਂ ਇਹ ਗੱਲ ਕਰਦੇ ਹਾਂ, ਤੁਹਾਡੇ ਤੇ ਵੀ ਰੋਸ ਆ ਵੀ ਤੁਹਾਨੂੰ ਵੀ ਲਾਉਣਾ ਚਾਹੀਦਾ। ਜਿਹੜੇ ਉੱਪਰ ਆਪਾਂ ਐਡੀ ਵੱਡੀ ਸੰਗੀਨ ਧਾਰਾ ਲੱਗੀ ਐਸਸੀ ਐਕਟ ਦੀ, ਉਹ ਸਭ ਤੋਂ ਜ਼ਿਆਦਾ ਵੱਡੀ ਹੈ ਕਿ 323 ਵੱਡੀ।
ਤੂੰ ਮੇਰੇ ਤੇ ਮੋਰ ਅੱਗਾ ਕਰ ਲੈ।
ਇਹ ਤੁਹਾਨੂੰ ਕਹਿਣਾ ਚਾਹੁੰਦਾ ਸੀ ਸਰ, ਤੁਹਾਨੂੰ ਬੇਨਤੀ ਹੈ ਵੀ 7 ਦਿਨ ਸਰ ਤੁਸੀਂ ਜੋ ਅਸੀਂ ਤੁਹਾਡੇ ਤੇ ਬੜੇ ਯਕੀਨ ਦੇ ਨਾਲ, ਫੇਥ ਦੇ ਨਾਲ ਐਸਪੀ ਸਾਹਿਬ ਨਾਲ ਵੀ 7 ਦਿਨ ਚ ਰਿਜ਼ਲਟ ਲੱਗਣਾ ਚਾਹੀਦਾ ਬੰਦੇ ਨੂੰ, ਸਮਾਜ ਨੂੰ ਪਤਾ ਜਾਵੇ ਡੀਸੀ ਸਾਹਿਬ। ਅਸੀਂ ਤੁਹਾਨੂੰ ਪਹਿਲੀ ਵਾਰੀ ਮਿਲਿਆ, ਜੋ ਸੰਵਿਧਾਨ ਦੇ ਮੁਤਾਬਕ ਤੁਸੀਂ ਕਿਹਾ ਹੀ ਆ, ਸਾਨੂੰ ਨਿਆਂ ਮਿਲਣਾ ਚਾਹੀਦਾ ਸਰ। ਲਓ ਜੀ।
ਜੈ ਭੀਮ! ਬਾਬਾ ਸਾਹਿਬ ਤੇਰੀ ਸੋਚ ਤੇ।
ਮੈਡਮ, ਮੈਡਮ, ਪਿੱਛੇ।
ਬਸ ਭਾਜੀ।
ਧੱਕੇ ਨਾ ਮਾਰੋ।
ਰਾਜੀਵ, ਰਾਜੀਵ, ਆਈਡੀ। ਥੱਲੇ ਕਰੀਏ ਭਾਈ, ਥੋੜਾ ਥੋੜਾ ਥੱਲੇ ਕਰੀਏ। ਠੀਕ ਹੈ।